ਦੇ ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਪਾਲਤੂ ਕੁੱਤੇ ਦੇ ਕਾਰਨ ਹੋਏ ਝਗੜੇ ਦੇ ਕਾਰਨ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਢਾਣੀ ਦੇ ਵਿੱਚ ਵੜ ਕੇ ਇੱਕ ਨੌਜਵਾਨ ਤੇ ਉਸਦੇ ਪਿਤਾ ਦੀ ਹੱਤਿਆ ਕਰ ਦਿੱਤੀ ਆ। ਹਮਲੇ ਦੇ ਵਿੱਚ ਨੌਜਵਾਨ ਦੀ ਮਾਂ ਵੀ ਜ਼ਖਮੀ ਹੋ ਗਈ ਆ। ਤਲਵੰਡੀ ਸਾਬੋ ਪੁਲਿਸ ਨੇ ਸੱਤ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਚਾਰ ਨੂੰ ਗ੍ਰਿਫਤਾਰ ਕਰ ਲਿਆ ਏ। ਪਿੰਡ ਜੀਵਨ ਸਿੰਘ ਵਾਲਾ ਦਾ ਨੌਜਵਾਨ ਅਮਰੀਕ ਸਿੰਘ ਪਿਛਲੇ ਦਿਨੀ ਕਤੂਰਾ ਲਿਆਇਆ ਸੀ ਤੇ ਪਿੰਡ ਦੇ ਕੁਝ ਨੌਜਵਾਨ ਕਤੂਰਾ ਉਹਨਾਂ ਨੂੰ ਦੇਣ ਦੇ ਲਈ ਦਬਾਅ ਪਾ ਰਹੇ ਸਨ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਸੇ ਵਿਚਾਲੇ ਪਿੰਡ ਦੇ ਸੱਤ ਤੋਂ ਅੱਠ ਨੌਜਵਾਨ ਬੀਤੀ ਰਾਤ ਨੌਂ ਵਜੇ ਦੇ ਕਰੀਬ ਉਹਨਾਂ ਦੇ ਘਰ ਬਾਹਰ ਆ ਕੇ ਗਾਲਾਂ ਕੱਢਣ ਲੱਗ ਪੈਂਦੇ ਨੇ। ਅਮਰੀਕ ਸਿੰਘ ਨੇ ਜਦੋਂ ਘਰ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਘੜੀਸ ਕੇ ਖੇਤਾਂ ਦੇ ਵੱਲ ਲੈ ਗਏ। ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ। ਰੌਲਾ ਸੁਣ ਕੇ ਅਮਰੀਕ ਸਿੰਘ ਦਾ ਪਿਤਾ ਮੰਦਰ ਸਿੰਘ ਵੀ ਬਾਹਰ ਆਇਆ ਤਾਂ ਹਮਲਾਵਰਾਂ ਨੇ ਉਸ ਦੇ ਉੱਪਰ ਵੀ ਹਮਲਾ ਕਰ ਦਿੱਤਾ। ਦੋਵਾਂ ਨੂੰ ਬਚਾਉਂਦਿਆਂ ਅਮਰੀਕ ਸਿੰਘ ਦੀ ਮਾਂ ਦਰਸ਼ਨ ਕੌਰ ਵੀ ਜ਼ਖਮੀ ਹੋ ਗਏ। ਅਮਰੀਕ ਸਿੰਘ ਨੂੰ ਇਲਾਜ ਦੇ ਲਈ ਬਠਿੰਡਾ ਤੇ ਮੰਦਰ ਸਿੰਘ ਨੂੰ ਲੁਧਿਆਣੇ ਲਿਜਾਂਦੇ ਸਮੇਂ ਹੀ ਰਸਤੇ ਵਿੱਚ ਦੋਵਾਂ ਦੀ ਮੌਤ ਹੋ ਗਈ। ਦਰਸ਼ਨ ਕੌਰ ਬਠਿੰਡਾ ਹਸਪਤਾਲ ਵਿੱਚ ਜੇਰੇ ਇਲਾਜ ਹੈ। ਹੁਣ ਤੁਹਾਨੂੰ ਸੁਣਾ ਦਿੰਦੇ ਹਾਂ ਕਿ ਇਸ ਮੌਕੇ ਦੇ ਉੱਪਰ ਪਰਿਵਾਰਕ ਮੈਂਬਰਾਂ ਤੇ ਪੁਲਿਸ ਦੇ ਵੱਲੋਂ ਕੀ ਕੁਝ ਹੋਰ ਕਿਹਾ ਗਿਆ ਹੈ।
ਗੱਲ ਤਾਂ ਜੀ ਕੁਝ ਵੀ ਨਹੀਂ ਹੋਈ ਵੀ ਮੰਨ ਲਓ ਕੋਈ ਕੁੱਤਾ ਪਿੰਡ ਚੋਂ ਲੈਤਾ ਸੀਗਾ ਤੇ ਜਿਹੜੇ ਬੰਦੇ ਨੇ ਕੁੱਤਾ ਦਿੱਤਾ ਸੀਗਾ ਜੀ, ਉਹ ਨਾਲੇ ਤਾਂ ਇਹਨਾਂ ਨੂੰ ਦਿੱਤਾ ਉਹਨੇ ਕਤੂਰਾ ਆ ਜੀ ਉਹ, ਤੇ ਨਾਲੇ ਜਿਹੜੇ ਬੰਦੇ ਇਹਨਾਂ ਦੇ ਸੱਟਾਂ ਮਾਰ ਕੇ ਗਏ ਸੀਗੇ ਜੀ, ਮੰਨ ਲਓ ਮਾਰ ਕੇ ਗਏ ਨੇ, ਨਾਲੇ ਉਹਨਾਂ ਨੂੰ ਹਾਂ ਕਰਤੀ। ਉਹ ਬੰਦੇ ਇਹਨਾਂ ਨੂੰ ਦਿਨੇ ਕਹਿੰਦੇ ਵੀ ਅਸੀਂ ਕਤੂਰਾ ਲੈ ਕੇ ਜਾਵਾਂਗੇ, ਇਹ ਕਹਿੰਦੇ ਵੀ ਸਾਨੂੰ ਤਾਂ ਉਹਨਾਂ ਨੇ ਦਿੱਤਾ ਹੋਇਆ ਹੈਗਾ ਕਤੂਰਾ ਜੀ, ਹਨਾ। ਤੇ ਵੀ ਬਸ ਉਹ ਨਸ਼ੇੜੀ ਬੰਦੇ ਸੀਗੇ ਜੀ, ਅੱਠ ਸੱਤ ਅੱਠ ਜਾਣੇ ਮੇਰੇ ਖਿਆਲ। ਤੇ ਬਸ ਸ਼ਾਮ ਨੂੰ ਅੱਠ ਸਾਢੇ ਅੱਠ ਵਜੇ ਜੀ ਮੰਨ ਲਓ ਦਾਣਾ ਮੰਡੀ ਚ ਆਏ ਪਹਿਲਾਂ, ਦਾਣਾ ਮੰਡੀ ਚੋਂ ਘਰੇ ਆ ਗਏ ਜੀ। ਘਰੇ ਆ ਕੇ ਤੇ ਬਸ ਕੰਧਾਂ ਕੁੰਧਾਂ ਟੱਪ ਕੇ ਜੀ ਤੇ ਬਾਹਰ ਕੱਢ ਕੇ ਇਹਨਾਂ ਦੇ ਸੱਟਾਂ ਸੁੱਟਾਂ ਮਾਰ ਗਏ ਜੀ। ਸੱਟਾਂ ਮੰਨ ਲਓ ਮੰਨ ਜ਼ਿਆਦਾਤਰ ਸਿਰ 'ਚ ਹੀ ਲਾਈਆਂ ਜੀ ਸੱਟਾਂ ਉਹਨਾਂ ਨੇ।
ਕਿਹਦੇ ਕਿਹਦੇ ਮਾਰੀਆਂ ਹੈਗੀਆਂ ਸੱਟਾਂ?
ਸੱਟਾਂ ਇੱਕ ਤਾਂ ਮੰਨ ਲਓ ਬਾਈ ਦੇ ਲੱਗ ਗਈਆਂ ਜੀ, ਜਿਹੜਾ ਜੀਜਾ ਬਾ- ਬਾਈ ਅਮਰੀਕ ਸਿੰਘ ਜੀ, ਇੱਕ ਉਹਨਾਂ ਦੇ ਡੈਡੀ ਜੀ ਸਰਦਾਰ ਮੰਦਰ ਸਿੰਘ ਜੀ, ਉਹਨਾਂ ਦੇ ਲੱਗ ਗਈ।
ਤੇ ਮਾਤਾ ਵੀ ਜ਼ਖਮੀ ਹੈਗੀ ਆ?
ਹਾਂਜੀ, ਮਾਤਾ ਵੀ ਜ਼ਖਮੀ ਹੈ। ਜਦੋਂ ਬੱਚੇ ਦੇ ਮਾਰਨ ਲੱਗੇ ਛੋਟੇ ਦੇ ਜੀ, ਤੇ ਉਹ ਮਾਤਾ ਕੋਲੇ ਖੜੇ ਸੀਗੇ, ਮਾਤਾ ਨੇ ਬੱਚਾ ਖਿੱਚ ਲਿਆ ਜੀ ਤੇ ਉਹਨਾਂ ਦੀ ਬਾਂਹ ਤੇ ਲੱਗ ਗਈ।
ਕਿਤੇ ਕੋਈ ਨੀਤ ਦਾ ਮੁੰਡਾ ਗਾ
ਅੱਛਾ ਜੀ।
ਨਾ ਉਹਦੇ ਇੱਕ ਇੱਕ ਬੁੱਢੀਆਂ ਦਾ ਮੁੰਡਾ ਸੀਗਾ।
ਅੱਛਾ ਜੀ। ਅੱਛਾ ਜੀ।
ਤੇ ਹੋਰ ਮੁੰਡੇ ਸੀ ਜਿਹੜੇ, ਉਹਨਾਂ ਦਾ ਮੈਨੂੰ ਹਨੇਰੇ ਚ ਪਤਾ ਨਹੀਂ ਲੱਗਿਆ ਹੈਗਾ।
ਠੀਕ ਹੈ।
ਜਦੋਂ ਉਹ ਕੰਧ ਤੋਂ ਮੁੰਡੇ ਨੂੰ ਖਿੱਚ ਕੇ ਕੱਢ ਲਿਆ ਤੇ ਉਹਦੇ ਪਿਓ ਨੇ ਬਾਹਰ ਖੋਲਤਾ ਵੀ ਫਿਰ ਉਹਨੂੰ ਲੈ ਕੇ ਖਿੱਚ ਕੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਜਦੋਂ ਉਹਨਾਂ ਦੋਨਾਂ ਨੂੰ ਸਿੱਟ ਕੇ ਉਹ ਸੱਟਾਂ ਮਾਰੀਆਂ, ਪੋਤੇ ਕਣੀ ਆਏ ਜਦੋਂ ਮੈਂ ਪੋਤਾ ਫੜ ਕੇ ਜਦੋਂ ਐਂ ਇੱਧਰ ਖਿੱਚ ਲਿਆ, ਉਦੋਂ ਮੇਰੇ ਮਾਰ ਗਏ।
ਅੱਛਾ ਜੀ। ਅੱਛਾ ਜੀ। ਅੱਛਾ। ਕਿੰਨੇ ਕੁ ਜਾਣੇ ਸੀ ਮਾਤਾ ਜੀ ਉਹ?
ਅਹ ਪਰ ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਤਾਂ ਮੈਂ ਦੇਖਿਆ ਬਈ ਜਦੋਂ ਉਹ ਆਏ ਆ ਤਾਂ।
ਅੱਛਾ ਜੀ, ਅੱਛਾ, ਬਾਹਰ ਵੀ ਖੜੇ ਹੋ ਸਕਦੇ ਆ।
ਹਾਂ ਬਾਹਰ ਲੁਕੇ ਖੜੇ ਸੀ ਬਈ ਜਦੋਂ ਉਹ, ਹਾਂ ਹਾਂ ਹਾਂ।
ਅੱਛਾ, ਠੀਕ ਹੈ। ਗ- ਲੜਾਈ ਕਿਸ ਗੱਲ ਪਿੱਛੇ ਹੋਈ ਹੈ ਇਹ?
ਇਹ ਉਹ ਬਈ ਐਡੀ ਕੋਈ ਕਤੂਰੀ ਜਵਾਕ ਲਿਆਇਆ ਸੀ ਕਿਸੇ ਤੋਂ।
ਅੱਛਾ ਜੀ।
ਉਹ ਮੁੰਡਾ ਜਿਹੜੇ ਉਹ ਥੇ ਆ ਮਾਰ ਕੇ ਆ ਸੱਟਾਂ, ਉਹ ਕਹਿੰਦੇ ਸਾਡੀ ਇੱਕ ਅੱਠ ਮਹੀਨੇ ਦੀ ਜਵਾਕੀ ਆ, ਅਸੀਂ ਹੁਣ ਲਿਆਂਦੀ ਸੀ ਕਿਸੇ ਤੋਂ।
ਹੂੰ।
ਅਸੀਂ ਆਖਿਆ ਵੀ ਅਸੀਂ ਉਸੇ ਨੂੰ ਦੇ ਦਾਂਗੇ, ਤੇ ਉਹ ਮੁੰਡਾ ਕਹਿੰਦਾ ਮੈਂ ਧੱਕੇ ਨਾਲ ਲੈ ਕੇ ਜਾਨਾ ਗਾ।
ਅੱਛਾ ਜੀ। ਠੀਕ ਹੈ ਜੀ।
ਆਹੀ ਗੱਲ ਹੋਈ ਆ ਵੀ।
ਮਾਨ ਮਾਮਲਾ ਦਰਜ ਕਰਨ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਟੈਕਨੀਕਲ ਐਵੀਡੈਂਸ, ਹਿਊਮਨ ਇੰਟੈਲੀਜੈਂਸ ਰਾਹੀਂ ਐਸਐਚਓ ਤਲਵੰਡੀ ਸਾਬੋ ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬਾਈ ਨੇਮ ਦਰਜ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਪਾਸੋਂ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਜਾ ਚੁੱਕਿਆ ਹੈ।
ਇਹ ਦੋਸ਼ੀ ਕਿਹੜੇ ਹੈਗੇ ਨੇ ਸਰ? ਕਿੰਨੇ ਟੋਟਲ ਸਾਰੇ ਦੋਸ਼ੀ ਨੇ ਸਰ?
ਇਸ ਵਿੱਚ ਚਾਰ ਬਾਈ ਨੇਮ ਦੋਸ਼ੀ ਨੇ, ਜਿਨ੍ਹਾਂ ਦਾ ਨਾਮ ਹੈ ਏਕਮਜੋਤ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ ਅਤੇ ਜਸਪ੍ਰੀਤ ਸਿੰਘ ਅਤੇ ਤਿੰਨ ਚਾਰ ਅਣਪਛਾਤੇ ਵਿਅਕਤੀ ਵੀ ਹਨ।
ਸਰ, ਕੀ ਮਾਮਲਾ, ਕਾਰਨ ਕੀ ਸੀ ਕਤਲ ਕਰਨ ਦਾ? ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਗਿਆ? ਕਿ ਇਹ ਕੋਈ ਪੁਲਿਸ ਕੋਲ ਇਸ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ ਜੀ ਇਹ- ਇਸ ਝਗੜੇ ਸੰਬੰਧੀ ਕੋਈ ਪਹਿਲਾਂ?
ਇਸ ਝਗੜੇ ਸੰਬੰਧੀ ਕੋਈ ਸ਼ਿਕਾਇਤ ਨਹੀਂ ਸੀ ਪਹਿਲਾਂ। ਇਹ ਧਿਰਾਂ ਦੀ ਪਹਿਲੀ ਵਾਰੀ ਸਾਨੂੰ ਲੜਾਈ ਦੀ ਇਨਫੋਰਮੇਸ਼ਨ ਮਿਲੀ ਹੈ। ਵਜ੍ਹਾ ਰੰਜਿਸ਼ ਇਹ ਹੈ ਜੀ ਕਿ ਕਰੀਬ ਤਿੰਨ ਚਾਰ ਦਿਨ ਪਹਿਲਾਂ ਅਮਰੀਕ ਸਿੰਘ ਇੱਕ ਕਤੂਰਾ ਲੈ ਕੇ ਆਇਆ ਸੀ ਅਤੇ ਏਕਮਜੋਤ ਸਿੰਘ ਕਹਿੰਦਾ ਸੀਗਾ ਕਿ ਉਹ ਕਤੂਰਾ ਮੇਰਾ ਹੈ ਤੇ ਤੂੰ ਉਹ ਮੈਨੂੰ ਵਾਪਸ ਕਰ ਦੇ। ਇੱਕ ਕਤੂਰੇ ਮਗਰ ਹੀ ਇਹ ਲੜਾਈ ਹੋਈ ਸੀ, ਜਿਸ ਵਿੱਚ ਦੋ ਬੰਦਿਆਂ ਦੀ ਮੌਤ ਹੋ ਗਈ ਹੈ ਅਤੇ ਇੱਕ ਦਰਸ਼ਨ ਕੌਰ ਗੰਭੀਰ ਹਾਲਤ ਵਿੱਚ ਹਸਪੀਟਲ ਵਿੱਚ ਐਡਮਿਟ ਹੈ।
ਸਰ, ਦੋਸ਼ੀ ਨੂੰ ਪ- ਗ੍ਰਿਫਤਾਰ ਕਰ ਹੋਰ ਕੋਈ ਬਰਾਮਦਗੀ ਜਾਂ ਕੁਝ ਹੋਰ ਨਿਕਲਣ ਦੀ ਸੰਭਾਵਨਾ ਹੈ ਸਰ ਉਸ ਮਾਮਲੇ 'ਚ?
ਅੱਗੇ ਇਨਵੈਸਟੀਗੇਸ਼ਨ ਜਾਰੀ ਹੈ ਜੀ, ਜੇ ਕੋਈ ਵੀ ਬਰਾਮਦਗੀ ਹੋਰ ਹੁੰਦੀ ਹੈ ਤਾਂ ਉਹ ਦੱਸਿਆ ਜਾਏਗਾ। ਮੋਟਰਸਾਈਕਲ ਜਿਹੜੇ ਵਰਤਿਆ ਗਿਆ ਸੀਗਾ, ਉਹ ਬਰਾਮਦ ਹੋ ਚੁੱਕਿਆ ਹੈ।
ਸਰ, ਜਿਹੜੇ ਆਰੋਪੀ ਪਕੜੇ ਗਏ ਨੇ, ਕੋਈ ਪਹਿਲਾਂ ਕੋਈ ਕ੍ਰਿਮੀਨਲ ਰਿਪੋਰਟ ਹੈਗਾ ਨਾ ਕੋਈ ਰਿਕਾਰਡ ਇਹਨਾਂ ਦਾ ਜਾਂ ਪਹਿਲਾਂ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਖਿਲਾਫ?
ਹਜੇ ਉਹ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ, ਫਿਲਹਾਲ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਹੈ, ਪਰ ਜੇ ਕੋਈ ਵੀ ਉਹਨਾਂ ਖਿਲਾਫ ਦਰਜ ਰਜਿਸਟਰ ਹੋਊਗਾ ਕੇਸ ਤਾਂ ਉਹਦੇ ਬਾਰੇ ਵੀ ਅੱਗੇ ਜਾਣਕਾਰੀ ਦਿੱਤੀ ਜਾਏਗੀ।
ਪਿੰਡ ਜੀਵਨ ਸਿੰਘ ਵਾਲਾ ਦੇ ਵਿੱਚ ਪਾਲਤੂ ਕੁੱਤੇ ਦੇ ਕਾਰਨ ਹੋਏ ਝਗੜੇ ਦੇ ਕਾਰਨ ਦੇਰ ਰਾਤ ਕੁਝ ਨੌਜਵਾਨਾਂ ਦੇ ਵੱਲੋਂ ਢਾਣੀ ਦੇ ਵਿੱਚ ਵੜ ਕੇ ਇੱਕ ਨੌਜਵਾਨ ਤੇ ਉਸਦੇ ਪਿਤਾ ਦੀ ਹੱਤਿਆ ਕਰ ਦਿੱਤੀ ਆ। ਹਮਲੇ ਦੇ ਵਿੱਚ ਨੌਜਵਾਨ ਦੀ ਮਾਂ ਵੀ ਜ਼ਖਮੀ ਹੋ ਗਈ ਆ। ਤਲਵੰਡੀ ਸਾਬੋ ਪੁਲਿਸ ਨੇ ਸੱਤ ਵਿਅਕਤੀਆਂ ਦੇ ਖਿਲਾਫ ਕੇਸ ਦਰਜ ਕਰਕੇ ਚਾਰ ਨੂੰ ਗ੍ਰਿਫਤਾਰ ਕਰ ਲਿਆ ਏ। ਪਿੰਡ ਜੀਵਨ ਸਿੰਘ ਵਾਲਾ ਦਾ ਨੌਜਵਾਨ ਅਮਰੀਕ ਸਿੰਘ ਪਿਛਲੇ ਦਿਨੀ ਕਤੂਰਾ ਲਿਆਇਆ ਸੀ ਤੇ ਪਿੰਡ ਦੇ ਕੁਝ ਨੌਜਵਾਨ ਕਤੂਰਾ ਉਹਨਾਂ ਨੂੰ ਦੇਣ ਦੇ ਲਈ ਦਬਾਅ ਪਾ ਰਹੇ ਸਨ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਇਸੇ ਵਿਚਾਲੇ ਪਿੰਡ ਦੇ ਸੱਤ ਤੋਂ ਅੱਠ ਨੌਜਵਾਨ ਬੀਤੀ ਰਾਤ ਨੌ ਵਜੇ ਦੇ ਕਰੀਬ ਉਹਨਾਂ ਦੇ ਘਰ ਬਾਹਰ ਆ ਕੇ ਗਾਲਾਂ ਕੱਢਣ ਲੱਗ ਪੈਂਦੇ ਨੇ। ਅਮਰੀਕ ਸਿੰਘ ਨੇ ਜਦੋਂ ਘਰ ਤੋਂ ਬਾਹਰ ਨਿਕਲ ਕੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਘੜੀਸ ਕੇ ਖੇਤਾਂ ਦੇ ਵੱਲ ਲੈ ਗਏ। ਤੇਜ਼ ਧਾਰ ਹਥਿਆਰਾਂ ਦੇ ਨਾਲ ਉਸ ਦੇ ਉੱਪਰ ਹਮਲਾ ਕਰ ਦਿੱਤਾ। ਰੌਲਾ।